ਮਹਾਰਾਜ ਨੇ ਪਤਾ ਨਿਸ਼ਾਨ ਚੰਗੀ ਤਰ੍ਹਾਂ ਪੁੱਛ ਲਿਆ। ਰੇਲਵੇ ਵਿਭਾਗ ਦੇ ਵਿੱਚ ਕਲਰਕੀ ਦੀ ਨੌਕਰੀ ਕਰਨ ਲੱਗ ਪਏ। ਚਿੱਠੀਆਂ ਦੁਆਰਾ ਸਤਿਗੁਰ ਨੇਕੀ ਰਾਮ ਜੀ ਮਹਾਰਾਜ ਜੀ ਨੂੰ ਨਾਰੀ ਵਿਖੇ ਲਿਖਦੇ ਰਹੇ ਕਿ ਮੈਂ ਤੁਹਾਨੂੰ ਗੁਰੂ ਮੰਨ ਚੁੱਕਾ ਹਾਂ। ਆਪਣੀ ਜੋ ਤਨਖਾਹ ਵੀ ਸਾਰੀ ਉਸ ਗੁਰਸਥਾਨ ਤੇ ਭੇਜ ਦਿੰਦੇ। 2 ਸਾਲ ਬਾਅਦ 2 ਮਹੀਨੇ ਦੀ ਛੁੱਟੀ ਲੈ ਕੇ ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਨਾਰੀ ਵਿਖੇ ਗਏ। ਸਤਿਗੁਰ ਨੇਕੀ ਰਾਮ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ। ਗੁਰੂ ਨੇਚੇ ਦੇ ਵਿੱਚ ਦਿਲ ਪਰਪੱਕ ਹੋ ਗਿਆ, ਨਾਮਦਾਨ ਲੈ ਲਿਆ। ਫਿਰ ਨੌਕਰੀ ਤੇ ਕਈ ਸਾਲ ਆਉਂਦੇ ਜਾਂਦੇ ਰਹੇ। ਤੀਬਰ ਵਿਰਾਗ ਹੋ ਗਿਆ ਮਨ ਦੇ ਅੰਦਰ ਕਿ ਪਰਮਾਤਮਾ ਨੂੰ ਮਿਲਣਾ ਚਾਹੀਦਾ ਹੈ, ਗੁਰੂ ਦੀ ਤਨ ਤੇ ਮਨ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ। ਨੌਕਰੀ ਤੋਂ ਅਸਤੀਫਾ ਦੇ ਕੇ ਧੰਨ ਧੰਨ ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਨਾਰੀ ਵਿਖੇ ਪਹੁੰਚ ਗਏ। ਅਜਿਹਾ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਸਤਿਗੁਰ ਨੇਕੀ ਰਾਮ ਜੀ ਮਹਾਰਾਜ ਪ੍ਰਸੰਨ ਹੋ ਕੇ ਉਹਨਾਂ ਨੇ ਸਤਿਗੁਰ ਈਸ਼ਰ ਦਾਸ ਜੀ ਮਹਾਰਾਜ ਜੀ ਨੂੰ ਨਦਰੀ ਨਦਰ ਨਿਹਾਲ ਕਰ ਦਿੱਤਾ। ਪਿਤਾ ਨੂੰ ਪਤਾ ਲੱਗਾ ਘੜਿਆਲ ਵਿਖੇ ਕਿ ਸਾਡਾ ਲੜਕਾ ਨਾਰੀ ਜ਼ਿਲ੍ਹਾ ਰੋਹਤਕ ਦੇ ਵਿੱਚ ਰਹਿੰਦਾ ਹੈ। ਪਿਤਾ ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਜੀ ਨੂੰ ਲੈਣ ਦੇ ਵਾਸਤੇ ਨਾਰੀ ਵਿਖੇ ਪੁੱਜੇ। ਸਤਿਗੁਰ ਨੇਕੀ ਰਾਮ ਜੀ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਇਹਨਾਂ ਦੀ ਮਾਤਾ ਜੀ ਬਹੁਤ ਵਿਲਾਪ ਕਰਦੇ ਹਨ, ਤੁਸੀਂ ਇਹਨਾਂ ਨੂੰ ਘਰ ਸਾਡੇ ਨਾਲ ਭੇਜ ਦਿਓ। ਸਤਿਗੁਰ ਨੇਕੀ ਰਾਮ ਜੀ ਮਹਾਰਾਜ ਕਹਿਣ ਲੱਗੇ, ਹੁਣ ਇਹ ਘਰ ਨਹੀਂ ਰਹਿ ਸਕਦੇ, ਉਪਰਾਮ ਹੋ ਚੁੱਕੇ ਨੇ। ਪਿਤਾ ਜੀ ਕਹਿਣ ਲੱਗੇ ਕਿ ਅਸੀਂ ਇਹਨਾਂ ਦੀ ਭਗਤੀ ਦੇ ਵਿੱਚ ਕੋਈ ਵਿਘਨ ਨਹੀਂ ਪਾਵਾਂਗੇ। ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਆਪਣੇ ਪਿਤਾ ਦੇ ਨਾਲ ਪਿੰਡ ਘੜਿਆਲ ਆ ਗਏ। ਘੜਿਆਲ ਮਹਾਰਾਜ ਦੇ ਜਿੱਥੇ ਚੁਬਾਰੇ ਸੀ ਹਵੇਲੀ ਦੇ ਵਿੱਚ, ਉੱਥੇ ਭਗਤੀ ਕੀਤੀ 12 ਸਾਲ, ਘੋਰ ਤਪੱਸਿਆ ਕੀਤੀ। ਤਪੱਸਿਆ ਕਰਨ ਤੋਂ ਬਾਅਦ ਜਦੋਂ ਕਿ ਮਹਾਰਾਜ ਈਸ਼ਰ ਦਾਸ ਜੀ ਕਹਿੰਦੇ ਨੇ, ਗਾਫ ਗੁਜ਼ਰ ਗਏ 65 ਸਾਲ ਮੇਰੇ, ਖੂਬ ਦੇਖਿਆ ਇਹ ਸੰਸਾਰ ਬੇਲੀ, ਪੜ੍ਹੀ ਵਿੱਦਿਆ ਕਰੀ ਫਿਰ ਨੌਕਰੀ ਮੈਂ, ਲੁੱਟੀ ਦੁਨੀਆ ਦੀ ਖੂਬ ਬਹਾਰ ਬੇਲੀ। ਰੱਬ ਮਿਲਨ ਸੰਦਾ ਫਿਰ ਸ਼ੌਕ ਹੋਇਆ, ਪੂਰੇ ਗੁਰਾਂ ਦਾ ਹੋਇਆ ਦੀਦਾਰ ਵੇਲੀ। ਈਸ਼ਰ ਦਾਸ ਹੁਣ ਭੁੱਖ ਨਾ ਰਹੀ ਕੋਈ, ਮਿਲਿਆ ਜੋਗ ਦਾ ਜਦੋਂ ਭੰਡਾਰ ਵੇਲੀ। ਬੰਦੀ ਛੋੜ ਹੁਣ ਭੁੱਖ ਨਾ ਰਹੀ ਕੋਈ, ਮਿਲਿਆ ਜੋਗ ਦਾ ਜਦੋਂ ਭੰਡਾਰ ਵੇਲੀ।
ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਕਹਿੰਦੇ, ਮੇਰੀ ਜ਼ਿੰਦਗੀ ਦੇ 65 ਸਾਲ ਬੀਤ ਗਏ, ਚੰਗੀ ਤਰ੍ਹਾਂ ਮੈਂ ਸੰਸਾਰ ਨੂੰ ਦੇਖ ਲਿਆ ਹੈ, ਵਿੱਦਿਆ ਪੜ੍ਹੀ, ਨੌਕਰੀ ਕੀਤੀ, ਦੁਨੀਆ ਦੇ ਸੁੱਖ ਵੀ ਸਾਰੇ ਮੌਜੂਦ ਸਨ। ਜਦੋਂ ਰੱਬ ਮਿਲਣ ਦਾ ਸ਼ੌਕ ਹੋਇਆ ਤਾਂ ਪੂਰੇ ਸਤਿਗੁਰੂ ਨੇਕੀ ਰਾਮ ਦੇ ਦਰਸ਼ਨ ਹੋਏ। ਕਹਿੰਦੇ ਜਦੋਂ ਜੋਗ ਦਾ ਭੰਡਾਰ ਮਿਲਿਆ, ਕੋਈ ਭੁੱਖ ਨਹੀਂ ਰਹੀ, ਕੋਈ ਤਮੰਨਾ ਨਹੀਂ ਰਹੀ, ਇੱਛਾ ਨਹੀਂ ਰਹੀ। ਚਾਹ ਮਿਟੀ ਚਿੰਤਾ ਗਈ, ਮਨੁਆ ਬੇਪਰਵਾਹ, ਜਾਂ ਕੋ ਕੁਛ ਨਹੀਂ ਚਾਹੀਏ ਸੋਈ ਸ਼ਹਿਨਸ਼ਾਹ। ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਕਹਿੰਦੇ ਨੇ, ਸੰਤ ਆਏ ਕਿ ਇਸ ਜਹਾਨ ਅੰਦਰ ਪਾਪੀ ਜੀਵਾਂ ਨੂੰ ਪਾਰ ਲਗਾਉਂਦੇ ਹੈ, ਸ਼ਰਨ ਆਏ ਨੂੰ ਗੁਰੂ ਜੀ ਰੱਖ ਲੈਂਦੇ, ਗਿਆਨ ਜੋਗ ਦਾ ਰੰਗ ਚੜਾਉਂਦੇ ਹੈ। ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ, ਦਇਆ ਰੂਪ ਹੋਏ ਰਾਹ ਬਤਾਉਂਦੇ ਹੈ। ਬਸਤ ਘਰ ਦੇ ਵਿੱਚ ਨਾ ਖਬਰ ਇਸ ਨੂੰ, ਗੁਰੂ ਜੀਵ ਨੂੰ ਤੁਰਤ ਦਿਖਾਉਂਦੇ ਹੈ। ਫਾਂਸੀ ਕਰਮ ਦੀ ਕੱਟ ਕੇ ਪਾਪੀਆਂ ਦੀ, ਫਿਰ ਜੀਵ ਤੇ ਬ੍ਰਹਮ ਬਣਾਉਂਦੇ ਹੈ। ਪਾਪ ਪੁੰਨ ਦਾ ਕੋਈ ਨਾ ਖਿਆਲ ਕਰਦੇ, ਸ਼ਰਨ ਆਏ ਦੀ ਲਾਜ ਰਖਾਉਂਦੇ ਹੈ। ਧਰਮ ਰਾਏ ਦੀ ਬੰਦ ਨੂੰ ਤੋੜ ਦਿੰਦੇ, ਸੱਚਖੰਡ ਦੇ ਵਿੱਚ ਪਹੁੰਚਾਉਂਦੇ ਹੈ। ਜਿਸ ਨੂੰ ਕੋਈ ਨਾ ਥਾਂ ਤੇ ਥੇ ਹੋਵੇ, ਉਸ ਦੀ ਤੁਰਤ ਹੀ ਧੀਰ ਵਧਾਉਂਦੇ ਹੈ। ਲੇਖਾ ਜੀਵ ਤੇ ਕਦੀ ਨਾ ਹੋਵੇ ਪੂਰਾ, ਨਿਗਾਹ ਮਿਹਰ ਦੀ ਨਾਲ ਮੁਕਾਮਦੇ ਹੈ। ਰਹੇ ਜਮਾਂ ਦੀ ਕੈਦ ਵਿੱਚ ਜੀਵ ਪਾਪੀ, ਸੰਤ ਉਹਨਾਂ ਤੇ ਆਪ ਛਡਾਉਂਦੇ ਹੈ। ਈਸ਼ਰ ਦਾਸ ਗੁਰਾਂ ਸਾਨੂੰ ਮੌਜ ਬਖਸ਼ੀ, ਅੱਠੇ ਪਹਿਰ ਪਏ ਗੁਣ ਗਾਉਂਦੇ ਹੈ। ਬੰਦੀ ਛੋੜ ਗੁਰਾਂ ਸਾਨੂੰ ਮੌਜ ਬਖਸ਼ੀ, ਅੱਠੇ ਪਹਿਰ ਪਏ ਗੁਣ ਗਾਉਂਦੇ ਹੈ। ਸੰਤ ਸਰਨ ਜੋ ਜਨ ਪਰੇ, ਸੋ ਜਨ ਉਦਰ ਨਿਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਅੰਤਰ ਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ, ਮੋਕੂ ਕਰ ਸੰਤਨ ਕੀ ਧੂਰੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨ੍ਹਾਂ ਨੇ ਵੀ ਨਾਮ ਜਪਿਆ ਹੈ, ਜਿਨ੍ਹਾਂ ਨੇ ਵੀ ਸਿਮਰਨ ਕੀਤਾ ਹੈ, ਜਿਨ੍ਹਾਂ ਨੇ ਵੀ ਗੁਰੂ ਦੀ ਸੇਵਾ ਕੀਤੀ ਹੈ, ਜਿਨ੍ਹਾਂ ਨੇ ਵੀ ਚੰਗੇ ਕਰਮ ਕੀਤੇ ਹਨ, ਉਹ ਸੰਸਾਰ ਦੇ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ। ਸੰਸਾਰ ਸਮੁੰਦਰ ਦੇ ਵਿੱਚ ਉਹਨਾਂ ਦਾ ਆਉਣਾ ਨਹੀਂ ਹੁੰਦਾ ਹੈ। ਨਈਆ ਹਮਾਰੀ ਕਿਸ ਵਿਧ ਉਤਰੇਗੀ ਪਾਰ, ਭਉ ਸਾਗਰ ਜਲ ਗਹਿਰਾ ਭਾਰੀ, ਕੋਈ ਬਾਰ ਨਹੀਂ ਪਾਰ। ਡਗਮਗ ਡਗਮਗ ਹਰਦਮ ਕਰਤੀ ਜਾਏ ਫਸੀ ਮਝਧਾਰ। ਮਛ ਕਛ ਮੇਰੀ ਜਾਨ ਕੇ ਲਾਗੂ ਕਰ ਰਹੇ ਮਾਰੋ ਮਾਰ। ਇਸ ਨਈਆ ਕਾ ਤੂੰ ਹੀ ਰਾਖਾ, ਚਾਹੇ ਡੋਬ ਚਾਹੇ ਤਾਰ। ਔਰ ਉਪਾਉ ਕਛੂ ਨਾ ਸੂਝੇ ਮੇਰੀ ਸਤਿਗੁਰ ਪਾਸ ਪੁਕਾਰ। ਈਸ਼ਰ ਦਾਸ ਸਰਨ ਸਤਿਗੁਰ ਕੀ, ਆਪੇ ਹੀ ਲਏਗਾ ਉਬਾਰ। ਧੰਨ ਧੰਨ ਸਤਿਗੁਰ ਈਸ਼ਰ ਦਾਸ ਜੀ ਮਹਾਰਾਜ ਕਿਰਪਾ ਕਰਨ, ਅਪਾਰ ਬਖਸ਼ਿਸ਼ ਕਰਨ, ਜਿਨ੍ਹਾਂ ਦੀ ਪਾਵਨ ਹਜ਼ੂਰੀ ਵਿੱਚ ਅਸੀਂ ਬੈਠੇ ਹਾਂ, ਆਪਣਾ ਮਿਹਰ ਭਰਿਆ ਹੱਥ ਰੱਖਣ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਹੋਵੇ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਕਾ ਬੁਰਾ ਨ ਚਿਤਵੀਏ ਤੋ ਭਲਾ, ਭਲਾ ਆਪਣਾ ਹੋਏ। ਪਰ ਕਾ ਬੁਰਾ ਜੋ ਚਿਤਵਤੇ ਬੁਰਾ ਉਸੀ ਕਾ ਹੋਏ। ਪਰ ਕਾ ਬੁਰਾ ਨ ਚਿਤਵੀਏ ਤੋ ਆਪਣਾ ਭਲ ਹੋਏ। ਪਰ ਕਾ ਬੁਰਾ ਜੋ ਚਿਤਵਤੇ ਬੁਰਾ ਉਸੀ ਕਾ ਹੋਏ। ਕਦੀ ਵੀ ਕਿਸੇ ਦਾ ਬੁਰਾ ਨਾ ਕਰੋ, ਕਿਸੇ ਬਾਰੇ ਮਾੜੀ ਸੋਚ ਨਾ ਰੱਖੋ, ਚੰਗਾ ਹੀ ਸੋਚੋ, ਚੰਗਾ ਹੀ ਪਹਿਨੋ, ਚੰਗਾ ਹੀ ਖਾਓ। ਸ਼ੁੱਧ ਆਹਾਰ, ਸ਼ੁੱਧ ਵਿਚਾਰ, ਸ਼ੁੱਧ ਅੰਨ ਜਲ, ਸ਼ੁੱਧ ਹੀ ਸ਼ੁੱਧ ਹੋਣਾ ਚਾਹੀਦਾ ਹੈ, ਫਿਰ ਮਨ ਵੀ ਸ਼ੁੱਧ ਹੋ ਜਾਏਗਾ। ਸੋ ਸਤਿਗੁਰ ਈਸ਼ਰ ਦਾਸ ਮਹਾਰਾਜ ਜਿਨ੍ਹਾਂ ਨੇ ਇੱਥੇ ਘੋਰ ਤਪੱਸਿਆ ਕੀਤੀ, ਆਪਣੀ ਮਿਹਰ ਭਰਿਆ ਹੱਥ ਰੱਖਣ, ਅਪਾਰ ਬਖਸ਼ਿਸ਼ ਕਰਨ ਕਿ ਸਾਡੇ ਜੀਵਾਂ ਦਾ ਮਨ ਸਿਮਰਨ ਦੇ ਵਿੱਚ ਜੁੜ ਸਕੇ, ਸੇਵਾ ਦੇ ਵਿੱਚ ਜੁੜ ਸਕੇ। ਸੇਵਾ ਕਰਕੇ ਅਸੀਂ ਆਪਣੇ ਆਪ ਨੂੰ, ਜੀਵਨ ਨੂੰ ਸਫਲ ਕਰ ਸਕੀਏ, ਸਾਡਾ ਸੰਸਾਰ ਦੇ ਵਿੱਚ ਆਉਣਾ ਸਫਲ ਹੋ ਸਕੇ। ਹੁਣ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਮਲਕਪੁਰ ਵਾਲੇ ਨੇ ਕੀਰਤਨ ਕਰਨਾ ਹੈ। ਬਹੁਤ ਚੰਗਾ ਸੁਲਝਿਆ ਹੋਇਆ ਜਥਾ ਹੈ।
ਧਾਰਨਾਵਾਂ ਦੇ ਨਾਲ ਕੀਰਤਨ ਕਰਦੇ ਹਨ। ਰਾਤੀ ਵੀ ਇਹਨਾਂ ਨੇ ਬਹੁਤ ਵਧੀਆ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਕੀਤਾ ਸੀ। ਜਿੰਨੇ ਵੀ ਸੰਤ ਮਹਾਤਮਾ ਪਹੁੰਚੇ ਹੋਏ ਹਨ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦਰਸ਼ਨ ਦੇ ਰਹੇ ਨੇ। ਹੋਰ ਸੰਤ ਬਿਰਾਜਮਾਨ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਰਾਮ ਭਾਰਤੀ ਜੀ ਆਦਮਪੁਰ ਵਾਲੇ, ਸਾਰਿਆਂ ਦਾ ਧੰਨਵਾਦ। ਹੁਣ ਕੀਰਤਨ ਦੇ ਨਾਲ ਜਦੋਂ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਕੀਰਤਨ ਕਰਨਗੇ, ਸੰਤ ਰਣਜੀਤ ਸਿੰਘ ਆਏ, ਇਹਨਾਂ ਦਾ ਧੰਨਵਾਦ।
ਭਾਣਿਆਂ ਦਾ ਕੌਣ ਜਾਣਦਾ ਸੀ, ਅਸਾਂ ਅੱਜ ਜਾਣੋ। ਕੋਈ ਭੇਤ ਨਾ ਤੇਰਿਆਂ ਭਾਣਿਆਂ ਦਾ। ਈਸ਼ਰ ਦਾਸ ਦੀ ਓੜ ਨਿਭਾ ਛੱਡੀ, ਤੂੰ ਹੀ ਮਾਲਕ ਹੈ ਸੰਤਾਂ ਦਿਆਂ ਲਾਣਿਆਂ ਦਾ। ਹਮ ਰਹਿਣ ਪਰਾਉਣੇ ਦੀ ਸੁਬਹ ਹੋਈ ਉੱਠ ਜਾਏ। ਕੋਈ ਸੰਗੀ ਨਾ ਹਮਰਾ ਦੀ, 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 ਕਿਸੇ ਤੇ ਨਾ ਦੇਖਣਾ। ਸੁਬਹ ਹੋਈ ਪਰੌਣੇ ਦੀ ਸੁਬਾਹ ਹੋਈ ਉੱਠ ਜਾਏਂਗੇ, ਹਮ ਰੈਣ ਪਰੌਣੇ ਸੁਬਾਹ ਹੋਈ ਉੱਠ ਜਾਏਂਗੇ, ਹਮ ਰੈਣ ਪਰੌਣੇ ਦੀ ਸੁਬਾਹ ਹੋਈ ਉੱਠ ਜਾਏਂਗੇ, ਹਮ ਰੈਣ ਪਰੌਣੇ ਸੁਬਾਹ ਹੋਈ ਉੱਠ ਜਾਏਂਗੇ, ਹਮ ਰੈਣ ਪਰੌਣੇ ਦੀ ਸੁਬਾਹ ਹੋਈ ਉੱਠ ਜਾਏਂਗੇ, ਰੈਣ ਪਰੌਣੇ ਦੀ ਸੁਬਾਹ ਹੋਈ ਉੱਠ ਜਾਏਂਗੇ, ਰੈਣ ਪਰੌਣੇ ਸੁਬਾਹ ਹੋਈ ਉੱਠ ਜਾਏਂਗੇ, ਰੈਣ ਪਰੌਣੇ ਦੀ ਸੁਬਾਹ ਹੋਈ ਉੱਠ ਜਾਏਂਗੇ, ਰੈਣ ਪਰੌਣੇ ਦੀ ਸੁਬਾਹ ਹੋਈ ਉੱਠ ਜਾਏਂਗੇ, ਰੈਣ ਪਰੌਣੇ ਸੁਬਾਹ ਹੋਈ। ਅੰਮ੍ਰਿਤ ਹਮਕੋ ਪਿਆਰਾ, ਅੰਮ੍ਰਿਤ ਹਮਕੋ ਪਿਆਰਾ, ਅੰਮ੍ਰਿਤ ਹਮਕੋ ਪਿਆਰਾ, ਅੰਮ੍ਰਿਤ ਹਮਕੋ ਪਿਆਰਾ, ਪੜੋ ਪੜੋ ਜੀ ਸਾਰੇ, ਹਮਕੋ ਪਿਆਰਾ, ਅੰਮ੍ਰਿਤ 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 ਹਮਕੋ ਪਿਆਰਾ ਜੀ, ਅੰਮ੍ਰਿਤ ਹਮਕੋ ਪਿਆਰਾ ਜੀ, ਅੰਮ੍ਰਿਤ ਹਮਕੋ ਪਿਆਰਾ ਜੀ।
ਰਹਿੰਦਾ ਉਹਦਾ ਖਿਆਲ ਨੀ। ਦੱਸ ਤੂੰ ਹਵਾਏ ਸੱਜਣਾ ਦਾ ਹਾਲ ਨੀ, ਟਿੱਲੇ ਉੱਤੇ ਰਹਿੰਦਾ ਉਹਦਾ ਖਿਆਲ ਨੀ। ਦੱਸ ਤੂੰ ਹਵਾਏ, ਦੱਸ ਤੂੰ ਹਵਾਏ ਸਾਡੇ ਸੱਜਣਾ ਦਾ ਹਾਲ ਨੀ, ਟਿੱਲੇ ਉੱਤੇ ਬੈਠਿਆਂ ਨੂੰ ਰਹਿੰਦਾ ਉਹਦਾ ਖਿਆਲ ਨੀ। ਦੱਸ ਤੂੰ ਹਵਾਏ, ਦੱਸ ਤੂੰ ਹਵਾਏ। ਉਡੀਕਾਂ ਵਿੱਚ ਝੱਲਾ ਏ, ਦੀਵਾਨਾ ਦਿਲ ਹੋ ਗਿਆ।
ਉਡੀਕਾਂ ਵਿੱਚ ਝੱਲਾ ਏ, ਦੀਵਾਨਾ ਦਿਲ ਹੋ ਗਿਆ। ਸੱਜਣਾ ਦੇ ਨਾਂ ਨਜ਼ਰਾਨਾ ਦਿਲ ਹੋ ਗਿਆ। ਸੱਜਣਾ ਦੇ ਨਾਂ ਨਜ਼ਰਾਨਾ ਦਿਲ ਹੋ ਗਿਆ, ਨਜ਼ਰਾਨਾ ਦਿਲ ਹੋ ਗਿਆ। ਤੇਰਾ ਆਉਣਾ ਸਾਡੇ ਲਈ, ਤੇਰਾ ਆਉਣਾ ਸਾਡੇ ਲਈ ਹਵਾ ਏ ਬੇਮਿਸਾਲ ਨੀ। ਟਿੱਲੇ ਉੱਤੇ ਬੈਠਿਆਂ ਨੂੰ ਰਹਿੰਦਾ ਉਹਦਾ ਖਿਆਲ ਨੀ। ਦੱਸ ਤੂੰ ਹਵਾ ਏ, ਦੱਸ ਤੂੰ ਹਵਾ ਏ, ਸਾਡੇ ਸੱਜਣਾ ਦਾ ਹਾਲ ਨੀ। ਟਿੱਲੇ ਉੱਤੇ ਬੈਠਿਆਂ ਨੂੰ ਰਹਿੰਦਾ ਉਹਦਾ ਖਿਆਲ ਨੀ। ਦੱਸ ਤੂੰ ਹਵਾ ਏ, ਦੱਸ ਤੂੰ ਹਵਾ ਏ, ਦੱਸ ਤੂੰ ਹਵਾ ਏ। ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਰਹਿ ਤੇਰੀ ਅੱਖ ਵਾਲਾ ਰਹਿਮ ਮੈਨੂੰ ਮਿਲਦਾ, ਰਹਿ ਤੇਰੀ ਅੱਖ ਵਾਲਾ ਰਹਿਮ ਮੈਨੂੰ ਮਿਲਦਾ, ਕਦੇ ਮੁਰਝਾਵੇ ਨਾ ਏ ਫੁੱਲ ਮੇਰੇ ਦਿਲ ਦਾ, ਕਦੇ ਮੁਰਝਾਵੇ ਨਾ ਏ ਫੁੱਲ ਮੇਰੇ ਦਿਲ ਦਾ। ਪਲ ਵੀ ਨਾ ਹੋਣਾ ਤੇਥੋਂ ਵੱਖ ਮਾਲਕਾ, ਪਲ ਵੀ ਨਾ ਹੋਣਾ ਤੈਥੋਂ ਵੱਖ ਮਾਲਕਾ। ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਨੂਰ ਤੇਰੀ ਅੱਖ ਦਾ ਬੁਰਾਈਆਂ ਤਾਈਂ ਮਾਰਦਾ, ਨੂਰ ਤੇਰੀ ਅੱਖ ਦਾ ਬੁਰਾਈਆਂ ਤਾਈਂ ਮਾਰਦਾ, ਨੂਰ ਹਾਂ ਨੂਰ ਤੇਰੀ ਅੱਖ ਦਾ ਬੁਰਾਈਆਂ ਤਾਈਂ ਮਾਰਦਾ। ਭਾਜੀ ਆ ਬਾਲ ਨਹੀਂ ਬਣਦੀ।
ਨੂਰ ਤੇਰੀ ਅੱਖ ਦਾ ਬੁਰਾਈਆਂ ਤਾਈਂ ਮਾਰਦਾ, ਸਾਗਰਾਂ 'ਚ ਡੁੱਬੇ ਹੋਏ ਬੇੜਿਆਂ ਨੂੰ ਤਾਰਦਾ। ਸਾਗਰਾਂ 'ਚ ਡੁੱਬੇ ਹੋਏ ਬੇੜਿਆਂ ਨੂੰ ਤਾਰਦਾ। ਕਰਾਂ ਫਰਿਆਦਾਂ ਜੋੜ ਹੱਥ ਮਾਲਕਾ, ਕਰਾਂ ਫਰਿਆਦਾਂ ਜੋੜ ਹੱਥ ਮਾਲਕਾ। ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ। ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਨਜ਼ਰਾਂ 'ਚ ਰੱਖੀ ਅਸੀਂ ਤੇਰੇ ਦਾਤਿਆ, ਅਸੀਂ ਤੇਰੇ ਦਾਤਿਆ। ਨਜ਼ਰਾਂ 'ਚ ਰੱਖੀ, ਨਜ਼ਰਾਂ 'ਚ ਰੱਖੀ ਅਸੀਂ ਤੇਰੇ ਦਾਤਿਆ। ਨਜ਼ਰਾਂ 'ਚ ਰੱਖੀ ਅਸੀਂ ਤੇਰੇ ਦਾਤਿਆ, 84 ਦੇ ਮੁਕਾ ਦੇ ਸਾਡੇ ਗੇੜੇ ਦਾਤਿਆ। 84 ਦੇ ਮੁਕਾ ਦੇ ਸਾਡੇ ਗੇੜੇ ਦਾਤਿਆ। ਔਗਣਾਂ ਦੇ ਭਰੇ ਦੁੱਖ ਕੱਟ ਮਾਲਕਾ, ਔਗਣਾਂ ਦੇ ਭਰੇ ਦੁੱਖ ਕੱਟ ਮਾਲਕਾ।
ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ। ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ।
ਜੀ ਕਾ ਸਤਿ। ਅੱਜ 31ਵਾਂ ਨਿਰੋਲ ਸੰਤ ਸਮਾਗਮ ਤਪਸਥਾਨ ਸ੍ਰੀ ਸਤਿਗੁਰ ਈਸ਼ਰ ਦਾਸ ਜੀ ਮਹਾਰਾਜ ਬੰਦੀ ਛੋੜ ਉਗੋਆਣਾ ਵਿਖੇ, ਪਿੰਡ ਘੜਿਆਲ, ਤਹਿਸੀਲ ਆਦਮਪੁਰ, ਜ਼ਿਲ੍ਹਾ ਜਲੰਧਰ ਵਿਖੇ ਹੋ ਰਿਹਾ ਹੈ। 18 ਤੇ 19 ਅਪ੍ਰੈਲ ਨੂੰ ਇਹ ਸੰਤ ਸਮਾਗਮ ਹੋ ਰਿਹਾ ਹੈ, ਜਿਸ ਦੇ ਵਿੱਚ ਭਾਰਤ ਵਰਸ਼ ਦੇ ਵਿਭਿੰਨ ਥਾਵਾਂ ਤੋਂ ਸੰਤ ਮਹਾਂਪੁਰਸ਼ ਆਏ, ਕੀਰਤਨ ਕੀਤਾ, ਆਪਣੇ ਪ੍ਰਵਚਨ ਸੁਣਾਏ, ਸਾਂਝੀਵਾਲਤਾ ਦਾ ਪ੍ਰਚਾਰ ਕੀਤਾ, ਮਨੁੱਖਤਾ ਨੂੰ ਸੇਧ ਦਿੱਤੀ। ਦਸਾਂ ਨੋਹਾਂ ਦੀ ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ। ਟੂਣੇ ਜਾਦੂ ਧਾਗਾ ਤਵੀਤਾਂ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸੱਚੇ ਪਰਮਾਤਮਾ ਦਾ ਨਾਮ ਜਪੋ। ਏਕ ਪਿਤਾ ਏਕਸ ਕੇ ਹਮ ਬਾਰਕ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਉਸ ਪਰਮਾਤਮਾ ਦਾ ਨਾਮ ਜਪੀਏ, ਆਪਣੇ ਜੀਵਨ ਨੂੰ ਸਫਲਾ ਕਰੀਏ, ਪਰਉਪਕਾਰ ਕਰੀਏ, ਚੰਗੇ ਕੰਮ ਕਰੀਏ, ਆਪਣਾ ਜੀਵਨ ਨੂੰ ਚੰਗਾ ਬਣਾਈਏ, ਸ਼ੁੱਧ ਭੋਜਨ ਛਕੀਏ, ਸ਼ੁੱਧ ਪਹਿਨਣਾ ਕਰੀਏ। ਸਾਡੇ ਆਚਾਰ ਵਿਚਾਰ ਸ਼ੁੱਧ ਹੋਣੇ ਚਾਹੀਦੇ ਨੇ। ਬੰਦੇ ਆਪਣਾ ਆਪ ਸਵਾਰੋ, ਇਹ ਜੀਵਨ ਹੈ ਚਾਰ ਦਿਹਾੜੇ, ਬਿਨਾਂ ਭਜਨ ਕਿਉ ਉਮਰ ਗੁਜ਼ਾਰੋ। ਮਨ ਕੋ ਮੈਲ ਲਗੀ ਪਾਪੋਂ ਕੀ, ਜਪ ਨਾਮ ਸਾਫ ਕਰ ਡਾਰੋ। ਜਨਮ ਮਰਨ ਦੋ ਦੁੱਖ ਹੈ ਭਾਰੀ, ਤੁਮ ਗੁਰਮੁਖ ਕੀ ਸਰਨ ਪਧਾਰੋ। ਇਸ ਦੇਹੀ ਕਾ ਮਾਣ ਕਿਆ ਬੰਦੇ, ਛਿਨ ਮੈਂ ਹੋ ਜਾਏ ਛਾਰੋ। ਖਾਲੀ ਹਾਥੋਂ ਜਾਏ ਜਗਤ ਸੇ, ਕਿਉ ਧੰਦਾ ਪਿਟ ਪਿਟ ਹਾਰੋ। ਬਿਨਾ ਭਜਨ ਛੁਟਕਾਰਾ ਨਾਹੀ, ਤਪ ਧੂਣਾ ਕਿਉ ਤਨ ਕੋ ਜਾਰੋ। ਕੱਪੜੇ ਰੰਗਿਆਂ ਕਛੂ ਨਹੀਂ ਬਣਨਾ, ਬਿਨਾ ਭਜਨ ਨ ਪਾਰ ਉਤਾਰੋ। ਤੂੰ ਨ ਕਿਸੀ ਕਾ ਕੋਈ ਨ ਤੇਰਾ, ਤੂੰ ਕਰਤਾ ਕਿਸ ਸੇ ਪਿਆਰੋ।
ਈਸ਼ਰ ਦਾਸ ਗਗਨ ਘਰ ਖੋਜੋ ਆਵਾਗਮਨ ਨਿਵਾਰੋ। ਮਾਨਸ ਕੀ ਜਾਤ ਸਭੈ ਏਕੇ ਹੀ ਪਹਿਚਾਨਬੋ। ਏਕ ਪਿਤਾ ਏਕਸ ਕੇ ਹਮ ਬਾਰਕ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸਾਰੀ ਮਨੁੱਖਤਾ ਦਾ ਭਲਾ ਕਰੀਏ, ਸਾਰਿਆਂ ਨੂੰ ਆਪਣੇ ਸਮਝੀਏ, ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਦੇਖੀਏ। ਇਹੀ ਸਤਿਗੁਰ ਈਸ਼ਰ ਦਾਸ ਜੀ ਮਹਾਰਾਜ ਜੀ ਨੇ ਸਾਰਿਆਂ ਨੂੰ ਸਿੱਖਿਆ ਦਿੱਤੀ ਹੈ। ਅੱਜ ਦੇ ਇਸ ਸੰਤ ਸਮਾਗਮ ਦੀ ਸਮੂਹ ਸਾਧ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਸੰਗਤ ਨੂੰ ਵਧਾਈ ਦਿੰਦੇ ਹਾਂ। ਸਤਿਗੁਰ ਆਪਣਾ ਮਿਹਰ ਭਰਿਆ ਹੱਥ ਰੱਖਣ, ਘਰਾਂ 'ਚ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਹੋਵੇ, ਸਾਰੇ ਸ਼ਾਂਤੀ ਦਾ ਵਾਤਾਵਰਨ ਹੋਵੇ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਹਿਬ, ਹੁਕਮ ਮਹਾਰਾਜ ਜੀ ਕਾ ਸਤਿ ਸਾਹਿਬ।